ਭਾਈ ਹੁਣਾਂ ਨੇ ਪੰਜ ਸੌ ਰੁਪਏ ਦੀ ਲਾਟਰੀ ਪਾਈ ਹੈ ਤੇ ਢਾਈ ਕਰੋੜ ਦੇ ਜਿਹੜੇ ਵਿਨਰ ਬਣ ਚੁੱਕੇ ਨੇ। ਲੁਧਿਆਣਾ ਦੇ ਵਿੱਚ ਘੁੰਮਣ ਲਈ ਆਉਂਦੇ ਨੇ ਤੇ ਅੱਜ ਕਰੋੜਪਤੀ ਬਣ ਕੇ ਖੜੇ ਨੇ।
ਇਹ ਚੰਡੀਗੜ੍ਹ ਆਏ ਹੋਣੇ ਆਪਣੇ ਕਿਸੇ ਕੰਮ ਲਈ ਤੇ ਲੁਧਿਆਣਾ ਆਏ ਨੇ ਘੁੰਮਣ ਲਈ, ਤੇ ਮੇਰੀ ਦੁਕਾਨ ਦੇ ਲਾਗੇ ਘੰਟਾ ਘਰ ਵਗੈਰਾ ਦੇਖ ਰਹੇ ਹੋਣੇ ਤੇ ਤਿੰਨ ਟਿਕਟਾਂ ਪਾ ਗਏ ਸੀ।
ਜੀ। ਹੂੰ ਠੀਕ ਹੈ ਜੀ।
ਤੇ ਵੀਹ ਤਰੀਕ ਨੂੰ ਡਰਾਅ ਹੋਇਆ ਸੀ, ਇੱਕੀ ਤਰੀਕ ਨੂੰ ਇਹਨਾਂ ਨੇ ਰਿਜ਼ਲਟ ਮੰਗਿਆ ਮੇਰੇ ਕੋਲ।
ਠੀਕ ਹੈ ਜੀ।
ਰਿਜ਼ਲਟ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਪ੍ਰਾਈਜ਼ ਮੇਰਾ ਨੰਬਰ ਇਹੀ ਹੈ।
ਜੀ।
ਮੈਂ ਕਿਹਾ ਭਾਈ ਵੈਰੀਫਾਈ ਕਰਨ ਲਈ ਆਪਣੇ ਹੱਥ 'ਚ ਪਕੜ ਕੇ ਟਿਕਟ ਦੀ ਪਿਕ ਭੇਜੋ ਤਾਂ ਮੈਂ ਮੰਨਾਂ।
ਕਮਾਲ ਕਰੀ ਜਾਂਦੇ ਹੋ ਵੀ ਘੁੰਮਦੇ ਫਿਰਦੇ ਨੂੰ ਕਰੋੜਪਤੀ ਬਣਾਇਆ ਤਾਂ ਵੱਖ- ਵੱਖਰੀ ਜੀ ਗੱਲ ਹੋ ਗਈ ਨਾ।
ਦੇਖੋ, ਇਹਨਾਂ ਨੇ ਹਿੰਮਤ ਕੀਤੀ ਸੀ, ਹਾਲਾਂਕਿ ਇਹਨਾਂ ਨੇ ਤਿੰਨ ਲਾਟਰੀ ਪਾਈ ਹੈ, ਅੱਜ ਵੀ ਇਹਨਾਂ ਨੇ ਚਾਰ ਟਿਕਟਾਂ ਪਾਈਆਂ, ਤਿੰਨ ਪੰਜ ਸੌ ਵਾਲੀ, ਇੱਕ ਦੋ ਸੌ ਵਾਲੀ।
ਜੀ।
ਤੇ ਇੱਕ ਇੱਕ ਲਾਟਰੀ ਲੋਕ ਪਾਉਂਦੇ ਨੇ, ਗਰੰਟਿਡ ਪ੍ਰਾਈਜ਼ ਵਾਲੀਆਂ ਲਾਟਰੀਆਂ ਨੇ।
ਬਿਲਕੁਲ
ਇਸ ਦੇ ਵਿੱਚ ਨਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਪੰਜਾਬ ਸਰਕਾਰ ਦਾ ਕਰਦਾ ਜੋ ਗਰੰਟਿਡ ਪ੍ਰਾਈਜ਼ ਦੀ ਸਕੀਮ ਲਿਆਂਦੀ ਹੈ।
ਜੀ।
ਹੋਲੀ ਤੇ ਵੀ ਮੇਰੇ ਕੋਲ ਆਇਆ, ਉਸ ਤੋਂ ਪਹਿਲਾਂ ਨਾਗਾਲੈਂਡ ਦੀ ਦਸ ਫਰਵਰੀ ਚ ਆਇਆ, ਸੌ ਰੁਪਏ ਵਾਲੀ ਚ ਵੀ ਆਇਆ।
ਬਿਲਕੁਲ ਜੀ।
ਇਸ ਤਰ੍ਹਾਂ ਹੋਰ ਅੱਗੇ ਵੀ ਬੜੀ ਅੱਛੀ ਅੱਛੀ ਲਾਟਰੀ ਆ ਰਹੀਆਂ ਨੇ।
कैसे लॉटरी जहाँ पर कैसे लॉटरी पाई आपने?
मैं घूमने आया था चंडीगढ़, फिर इधर लुधियाना घंटाघर देखने आया था, लॉटरी का दुकान देखा तो तीन ठो में खरीदा था लॉटरी, उसमें से एक ठो निकल गया फर्स्ट प्राइज।
जी।
ਫਿਜ਼ੀਕਲੀ ਟਿਕਟ ਖਰੀਦੋਗੇ ਤੇ ਸਹੀ ਰਹੇਗਾ, ਮੁਕੱਦਰ ਜਮਾਓਗੇ, ਪ੍ਰਾਈਜ਼ ਲੱਗੇਗਾ ਤੇ ਮਿਲ ਵੀ ਜਾਏਗਾ।
ਬਿਲਕੁਲ।
ਜੇ WhatsApp ਤੇ ਟਿਕਟਾਂ ਖਰੀਦੀ ਜਾਓਗੇ ਫਿਰ ਤੇ ਤੁਹਾਡੇ ਨਾਲ ਠੱਗੀ ਹੋ ਜਾਣੀ ਹੈ। ਸਾਈਬਰ ਕ੍ਰਾਈਮ ਬਹੁਤ ਹੁੰਦਾ ਹੈ। ਹਰ ਵੀਡੀਓ 'ਚ ਅਵੇਅਰ ਕਰਦਾ, ਪ੍ਰਾਈਜ਼ ਵਿਨਰ ਨੂੰ ਇੱਕ ਪੈਸਾ ਨਹੀਂ ਦੇਣਾ ਪੈਂਦਾ, ਇਹਨਾਂ ਨੇ ਵੀ ਨਹੀਂ ਦਿੱਤਾ। ਦੇਖੋ, ਮੈਂ ਹਰ ਲਾਟਰੀ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਵੇਚਦਾ, ਸੱਚ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦਾ।
ਜੀ।
ਗਲਤੀਆਂ ਹੋ ਸਕਦੀਆਂ ਮੇਰੇ ਕੋਲ ਹੋਈਆਂ ਹੋਣ, ਲੇਕਿਨ ਇਹੋ ਜਿਹੀਆਂ ਨਹੀਂ ਹੋਈਆਂ ਜਿਹੜੀ ਮਾਫੀ ਯੋਗ ਨਾ ਹੋਵੇ।
ਹੂੰ
ਇੱਕ ਲਾਟਰੀ ਪਾ ਕੇ ਸਾਲ ਛੇ ਮਹੀਨੇ ਤਿਉਹਾਰ ਤੇ ਪੰਜ ਸੌ ਰੁਪਏ ਲੱਗਦਾ, ਸਾਲ ਦੀਆਂ ਛੇ ਪਾ ਲੋਗੇ ਤਿੰਨ ਹਜ਼ਾਰ ਰੁਪਏ ਰੋਜ਼, ਦਸ ਰੁਪਏ ਤੋਂ ਵੀ ਘੱਟ ਦਾ ਰੋਜ਼ ਦਾ ਖਰਚਾ ਹੈ।
ਹੂੰ ਬਿਲਕੁਲ ਜੀ।
ਕੀ ਹੈ, ਕੋਈ ਨੁਕਸਾਨ ਵਾਲੀ ਗੱਲ ਤੇ ਨਹੀਂ ਹੈ, ਕੋਈ ਫਾਈਨੈਂਸ਼ੀਅਲ ਲਾਸ ਤੇ ਨਹੀਂ ਹੋ ਜਾਊਗਾ ਨਾ ਕਿਸੇ ਦਾ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਦੋਸਤੋ, ਅੱਜ ਲੁਧਿਆਣਾ ਦੇ ਵਿੱਚ ਖੜੇ ਆ, ਅੱਜ ਉਹ ਦੁਕਾਨ ਦੇ ਉੱਤੇ ਖੜੇ ਹਾਂ ਜਿੱਥੇ ਮੈਂ ਕਹਿੰਦਾ ਦਰਜਨਾਂ ਹੀ ਕਰੋੜਪਤੀ ਬਣਾ ਚੁੱਕੇ ਨੇ ਗਾਂਧੀ ਬ੍ਰਦਰ ਹੁਣੀ, ਤੇ ਗੱਲਬਾਤ ਕਰਾਂਗੇ ਵੀ ਭਾਈ ਹੁਣਾਂ ਨੇ ਪੰਜ ਸੌ ਰੁਪਏ ਦੀ ਲਾਟਰੀ ਪਾਈ ਹੈ ਤੇ ਢਾਈ ਕਰੋੜ ਦੇ ਜਿਹੜੇ ਵਿਨਰ ਬਣ ਚੁੱਕੇ ਨੇ। ਲੁਧਿਆਣਾ ਦੇ ਵਿੱਚ ਘੁੰਮਣ ਲਈ ਆਉਂਦੇ ਨੇ ਤੇ ਅੱਜ ਕਰੋੜਪਤੀ ਬਣ ਕੇ ਖੜੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡੇ ਆਉਣ ਦਾ ਜੀ।
ਬਾਈ ਜੀ ਮੈਂ ਕਹਿੰਦਾ ਬਾਈ ਹੁਣੀ ਘੁੰਮਣ ਆਏ ਆ ਇੱਥੇ, ਸਰ ਢਾਈ ਕਰੋੜ ਦੇ ਮਾਲਕ ਬਣਾਤੇ ਤੁਸੀਂ, ਖੁ- ਕਿੰਨੀ ਕੁ ਖੁਸ਼ੀ ਹੈ ਫਿਰ?
ਇਹਨਾਂ ਦੇ ਭਾਈ ਸਾਹਿਬ ਵੀ ਅੱਜ ਨਾਲ ਆਏ ਨੇ, ਕਹਿੰਦੇ ਭਾਜੀ ਨਾ ਘੁੰਮਦੇ ਫਿਰਦੇ ਬਹੁਤ ਨੇ, ਇਹ ਚੰਡੀਗੜ੍ਹ ਆਏ ਹੋਣੇ ਆਪਣੇ ਕਿਸੇ ਕੰਮ ਲਈ ਤੇ ਲੁਧਿਆਣਾ ਆਏ ਨੇ ਘੁੰਮਣ ਲਈ, ਤੇ ਮੇਰੀ ਦੁਕਾਨ ਦੇ ਲਾਗੇ ਘੰਟਾ ਘਰ ਵਗੈਰਾ ਦੇਖ ਰਹੇ ਹੋਣੇ ਤੇ ਤਿੰਨ ਟਿਕਟਾਂ ਪਾ ਗਏ ਸੀ।
ਜੀ। ਹੂੰ ਜੀ ਹੂੰ ਠੀਕ ਹੈ ਜੀ।
ਤੇ ਵੀਹ ਤਰੀਕ ਨੂੰ ਡਰਾਅ ਹੋਇਆ ਸੀ, ਇੱਕੀ ਤਰੀਕ ਨੂੰ ਇਹਨਾਂ ਨੇ ਰਿਜ਼ਲਟ ਮੰਗਿਆ ਮੇਰੇ ਕੋਲ।
ਠੀਕ ਹੈ ਜੀ।
ਰਿਜ਼ਲਟ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਪ੍ਰਾਈਜ਼ ਮੇਰਾ ਨੰਬਰ ਇਹੀ ਹੈ।
ਜੀ
ਮੈਂ ਕਿਹਾ ਭਾਈ ਵੈਰੀਫਾਈ ਕਰਨ ਲਈ ਆਪਣੇ ਹੱਥ 'ਚ ਪਕੜ ਕੇ ਟਿਕਟ ਦੀ ਪਿਕ ਭੇਜੋ ਤਾਂ ਮੈਂ ਮੰਨਾਂ।
ਠੀਕ ਹੈ ਜੀ।
ਫਿਰ ਇਹ ਆਪਣੇ ਕੰਮਾਂ 'ਚ ਬਿਜ਼ੀ ਸੀ, ਇਹਨਾਂ ਨੇ ਭੇਜੀ ਨਹੀਂ। ਦੋ ਚਾਰ ਦਿਨ ਬਾਅਦ ਮੈਨੂੰ ਭੇਜੀ ਤੇ ਫਿਰ ਇਹਨਾਂ ਨੂੰ ਮੈਂ ਕਲੇਮ ਫਾਰਮ ਸਭ ਭਰਵਾਤਾ ਦੱਸ ਕੇ ਤੇ ਨੋਟਰੀ ਅਟੈਸਟ ਜੋ ਵੀ ਹੋਰ ਡਾਕੂਮੈਂਟੇਸ਼ਨ ਕਰਕੇ ਅੱਜ ਅਸੀਂ ਚੰਡੀਗੜ੍ਹ ਸੁਬਾਹ ਜਮ੍ਹਾਂ ਕਰਾਏ ਹਾਂ ਤੇ ਕੋਡ ਆਫ ਕੰਡਕਟ ਲੱਗਿਆ।
ਹੂੰ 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 ਜੀ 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 ਜੀ
ਇਸ ਵਾਰੀ ਪ੍ਰਾਈਜ਼ ਨੂੰ ਥੋੜ੍ਹਾ ਟਾਈਮ ਅੱਗੇ ਪਿੱਛੇ ਲੱਗ ਜਾਂਦਾ ਥੋੜ੍ਹਾ, ਲੇਕਿਨ ਅੱਗੇ ਪਿੱਛੇ ਤੇ ਬਹੁਤ ਜਲਦੀ ਵੀ ਇਨਾਮ ਮਿਲ ਜਾਂਦਾ।
ਜੀ ਜੀ
ਤੇ ਕਿਸਮਤ ਦੇ ਬਹੁਤ ਧਨੀ ਨੇ, ਇਹ ਹਿੰਦੀ ਬੋਲਦੇ ਨੇ, ਤੁਸੀਂ ਜੋ ਵੀ ਪੁੱਛਣਾ ਹੋਏਗਾ ਹਿੰਦੀ 'ਚ ਹੀ ਪੁੱਛਣਾ।
ਬਿਲਕੁਲ ਸਰ, ਆਪਾਂ ਕਰਾਂਗੇ। ਅੱਛਾ, ਮੈਂ ਕਹਿੰਦਾ ਕਮਾਲ ਕਰੀ ਜਾਂਦੇ ਹੋ ਵੀ ਘੁੰਮਦੇ ਫਿਰਦੇ ਨੂੰ ਕਰੋੜਪਤੀ ਬਣਾਇਆ ਤਾਂ ਵੱਖ- ਵੱਖਰੀ ਜੀ ਗੱਲ ਹੋ ਗਈ ਨਾ ਇੱਕ।
ਦੇਖੋ, ਇਹਨਾਂ ਨੇ ਹਿੰਮਤ ਕੀਤੀ ਸੀ, ਹਾਲਾਂਕਿ ਇਹਨਾਂ ਨੇ ਤਿੰਨ ਲੋਟਰੀ ਪਾਈ ਹੈ, ਅੱਜ ਵੀ ਇਹਨਾਂ ਨੇ ਚਾਰ ਟਿਕਟਾਂ ਪਾਈਆਂ, ਤਿੰਨ ਪੰਜ ਸੌ ਵਾਲੀ, ਇੱਕ ਦੋ ਸੌ ਵਾਲੀ।
ਜੀ ਜੀ ਠੀਕ ਹੈ ਜੀ।
ਠੀਕ ਹੈ, ਇਹ ਇਹਨਾਂ ਦੀ ਆਪਣੀ ਮਰਜ਼ੀ ਹੈ ਜੀ। ਮੈਂ ਤੇ ਕਿਸੇ ਨੂੰ ਵੀ ਕਹਿੰਦਾ ਕਿ ਕਿਸਮਤ ਅਜਮਾਉਣ ਲਈ ਇੱਕ ਲੋਟਰੀ ਹੀ ਬੜੀ ਹੈ ਤੇ ਇੱਕ ਇੱਕ ਲੋਟਰੀ ਲੋਕ ਪਾਉਂਦੇ ਨੇ, ਗਰੰਟਿਡ ਪ੍ਰਾਈਜ਼ ਵਾਲੀਆਂ ਲੋਟਰੀਆਂ ਨੇ।
ਜੀ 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 ਬਿਲਕੁਲ
ਇਸ ਦੇ ਵਿੱਚ ਨਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਪੰਜਾਬ ਸਰਕਾਰ ਦਾ ਕਰਦਾ ਜੋ ਗਰੰਟਿਡ ਪ੍ਰਾਈਜ਼ ਦੀ ਸਕੀਮ ਲਿਆਂਦੀ ਹੈ।
ਜੀ
ਹੋਲੀ 'ਤੇ ਵੀ ਮੇਰੇ ਕੋਲ ਆਇਆ, ਉਸ ਤੋਂ ਪਹਿਲਾਂ ਨਾਗਾਲੈਂਡ ਹੀ ਦਸ ਫਰਵਰੀ 'ਚ ਆਇਆ, ਸੌ ਰੁਪਏ ਵਾਲੀ 'ਚ ਵੀ ਆਇਆ।
ਬਿਲਕੁਲ ਜੀ
ਇਸ ਤਰ੍ਹਾਂ ਹੋਰ ਅੱਗੇ ਵੀ ਬੜੀ ਅੱਛੀ ਅੱਛੀ ਲੋਟਰੀ ਆ ਰਹੀਆਂ ਨੇ। ਮਈ ਦੇ ਮਹੀਨੇ 'ਚ ਦੋ ਲੱਖ ਟਿਕਟਾਂ 'ਚ ਨਾਗਾਲੈਂਡ ਦੇ ਵਿੱਚ ਕੁੱਲ ਦੋ ਲੱਖ ਟਿਕਟਾਂ ਪ੍ਰਿੰਟ ਨੇ, ਜਿਹਦੇ ਢਾਈ ਢਾਈ ਕਰੋੜ ਦੇ ਇਨਾਮ ਨੇ।
ਜੀ ਜੀ
ਦੋ ਸੌ ਰੁਪਏ ਲਈ ਸੱਤ ਮਈ ਨੂੰ ਫਿਰ ਖੁੱਲ੍ਹ ਰਹੀ ਹੈ।
ਜੀ ਸਰ, ਦੋ ਹਜ਼ਾਰ ਚੌਵੀ ਸ਼ੁਰੂ ਹੋਇਆ, ਹੁਣ ਤੱਕ ਚਾਰ ਕਰੋੜਪਤੀ ਬਣਾ ਚੁੱਕੇ ਮੈਂ ਕਹਿੰਦਾ।
ਬਾਕੀ ਦੇਖੋ ਅੱਗੋਂ ਗੁਰੂ ਸਾਹਿਬ। ਮੈਨੂੰ ਨਾ ਜੋਟੇ ਵਾਲੇ ਸਾਲ ਫਲਦੇ ਨੇ।
ਜੀ
ਬਾਈ ਦੇ ਵਿੱਚ ਵੀ ਮੈਂ ਬਹੁਤ ਧੁੰਮਾਂ ਪਾਈਆਂ ਸੀ, ਤੇਈ 'ਚ ਥੋੜ੍ਹਾ ਸੁਸਤ ਪੈ ਗਿਆ ਸੀ।
ਬਾਈ ਚੌਵੀ, ਠੀਕ ਹੈ
ਲੋਕਾਂ ਨੇ ਨਾ ਮੈਨੂੰ ਕਮੈਂਟਾਂ 'ਚ ਕਈਆਂ ਨੇ ਲਿਖਤਾ ਕਿ ਅਬ ਤੋਂ ਗਾਂਧੀ ਕਾ ਟਾਈਮ ਗਿਆ। ਮੈਂ ਉਹਨਾਂ ਨੂੰ ਕਹਿੰਦਾ ਲੱਕ is back.
ਜੀ। ਬਿਲਕੁਲ ਬਿਲਕੁਲ ਬਿਲਕੁਲ। ਸੋ ਬਾਈ ਹੁਣੀ ਵੀ ਸਾਨੂੰ, ਬਾਈ ਜੀ ਅ, ਕ- ਕਹਾਂ ਸੇ ਹੋ ਆਪ, ਪਹਿਲੇ ਇਹ ਬਤਾਈਏ।
जय जगन्नाथ।
ਜੈ ਜਗਤ ਜੀ।
मैं उड़ीसा से हूँ, मेरा नाम चंद्रकांत प्रधान है।
जी, कितनी खुशी हो रही है आज फिर ढाई करोड़ ਦੇ ਮਾਲਕ ਬਣੇ ਹੋ ਪਹਿਲਾਂ ਤਾਂ?
बहुत खुशी हो रही है।
जी
पंजाब गवर्नमेंट का मैं बहुत बहुत धन्यवाद देता हूँ और मनमीत साहब का भी बहुत बहुत धन्यवाद देता हूँ।
जी। अच्छा, कैसे लॉटरी जहाँ पर कैसे लॉटरी पाई आपने?
मैं घूमने आया था चंडीगढ़, फिर इधर लुधियाना घंटाघर देखने आया था, लॉटरी का दुकान देखा तो तीन ठो में खरीदा था लॉटरी, उसमें से एक ठो निकल गया फर्स्ट प्राइज।
जी हम्म ਜੀ ਜੀ ਬਹੁਤ ਬਹੁਤ ਮੁਬਾਰਕਾਂ। ਅੱਛਾ ਭਾਈ, ਅ, ਯਕੀਨ ਨਹੀਂ ਹੁੰਦਾ ਹੋਣਾ ਭਾਈ ਨੂੰ ਵੀ ਢਾਈ ਕਰੋੜ ਬ- ਬਹੁਤ ਵੱਡੀ ਰਕਮ ਹੁੰਦੀ ਆ। ਚਲੋ ਦੱਸ ਦਿਓ ਕਿਸੇ ਨੂੰ ਇਦਾਂ ਹੁੰਦਾ ਵੀ ਯਕੀਨ ਨਾ ਹੋਵੇ ਕਾਲ ਦੇ ਉੱਪਰ ਹੀ?
ਮੈਂ ਨਾ ਲੋਕਾਂ ਨੂੰ ਇੱਕ ਹੋਰ ਅਵੇਅਰਨੈਸ ਦਿੰਦਾ, ਜਦ ਤੁਸੀਂ ਫਿਜ਼ੀਕਲ ਲਾਟਰੀ ਪਾਉਂਦੇ ਹੋ ਨਾ ਤੇ ਬੈਕ ਤੇ ਟਰਮਸ ਐਂਡ ਕੰਡੀਸ਼ਨਸ ਤੇ ਗਵਰਨਮੈਂਟ ਦੀ ਵੈਬਸਾਈਟ ਦਾ ਜ਼ਿਕਰ ਹੁੰਦਾ, ਠੀਕ ਹੈ।
ਜੀ ਬਿਲਕੁਲ ਜੀ। ਜੀ
ਆਫੀਸ਼ੀਅਲ ਵੈਬਸਾਈਟ ਤੋਂ ਤੁਸੀਂ ਰਿਜ਼ਲਟ ਵੇਖੋ, ਠੀਕ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੋ ਵੀ ਤੁਸੀਂ ਕਲੇਮ ਹੈ ਤੇ ਮੇਰੇ ਕੋਲ ਆਏ ਨੇ, ਮੈਨੂੰ ਪਿਆਰ ਕਰਦੇ ਆ ਲੋਕ।
ਹੂੰ ਹੂੰ ਹੂੰ
ਸਿਆਣਾ ਬੰਦਾ ਤੇ ਬੱਚਿਆਂ ਦਾ ਕੰਮ ਹੈ ਕਲੇਮ ਫਾਰਮ ਭਰਨਾ।
ਜੀ
ਆਪਨੇ ਕਲੇਮ ਫਾਰਮ ਭਰਾ ਕਿਤਨੀ ਕੁ ਦਿੱਕਤ ਵਾਲਾ ਕੰਮ ਹੈ, ਚਾਰ ਕਾਗਜ਼ ਲੱਗਦੇ ਨੇ, ਠੀਕ ਹੈ ਜੀ।
ਜੀ ਹੂੰ ਹੂੰ
ਤੇ ਬਾਕੀ ਥੋੜਾ ਐਜੂਕੇਟ ਹੋਣ ਦੀ ਲੋੜ ਹੈ।
ਬਿਲਕੁਲ ਸਰ,
ਫਿਜ਼ੀਕਲੀ ਟਿਕਟ ਖਰੀਦੋਗੇ ਤੇ ਸਹੀ ਰਹੇਗਾ, ਮੁਕੱਦਰ ਜਮਾਓਗੇ, ਪ੍ਰਾਈਜ਼ ਲੱਗੇਗਾ ਤੇ ਮਿਲ ਵੀ ਜਾਏਗਾ।
ਬਿਲਕੁਲ।
ਜੇ WhatsApp ਤੇ ਟਿਕਟਾਂ ਖਰੀਦੀ ਜਾਓਗੇ ਫਿਰ ਤੇ ਤੁਹਾਡੇ ਨਾਲ ਠੱਗੀ ਹੋ ਜਾਣੀ ਹੈ।
ਹੂੰ ਹੂੰ ਹੂੰ
ਸਾਈਬਰ ਕ੍ਰਾਈਮ ਬਹੁਤ ਹੁੰਦਾ ਹੈ।
ਜੀ,
ਹਰ ਵੀਡੀਓ 'ਚ ਅਵੇਅਰ ਕਰਦਾ, ਪ੍ਰਾਈਜ਼ ਵਿਨਰ ਨੂੰ ਇੱਕ ਪੈਸਾ ਨਹੀਂ ਦੇਣਾ ਪੈਂਦਾ, ਇਹਨਾਂ ਨੇ ਵੀ ਨਹੀਂ ਦਿੱਤਾ ਅੱਜ ਤੱਕ ਜਿੰਨੇ ਵੀ ਲੱਗੇ ਨੇ।
ਠੀਕ ਹੈ ਜੀ।
ਸਰਕਾਰ ਕੋਈ ਫੀਸ ਨਹੀਂ ਲੈਂਦੀ, ਬਸ ਉਹ ਜਿਹੜੇ ਸਾਈਬਰ ਕ੍ਰਾਈਮ ਕਰਦੇ ਉਹ ਲੋਕਾਂ ਦੀ ਝਾਂਸਾ ਦੇ ਦਿੰਦੇ ਨੇ ਕਿ ਆਪਕੋ ਇਹ ਡਾਲੋ, ਇਹ ਨਿਕਾਲ ਦੇਂਗੇ, ਕਰ ਦੇਂਗੇ, ਬਹੁਤ ਸਾਰਾ ਕੁਝ ਚੱਲਦਾ।
ਹੂੰ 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 ਜੀ
ਦਿਮਾਗ ਤੁਸੀਂ ਆਪਣਾ ਖੋਲ ਕੇ ਰੱਖਣਾ।
ਜੀ,
ਹੁਣ ਤੇ ਜਨਤਾ ਐਜੂਕੇਟ ਹੈ, ਹਾਲੇ ਵੀ ਸਾਈਬਰ ਕ੍ਰਾਈਮ ਦਾ ਠੱਗੀ ਹੁੰਦੀ ਹੈ ਤੇ ਮੈਨੂੰ ਉਹਨਾਂ ਦੀ ਐਜੂਕੇਸ਼ਨ ਤੇ ਸ਼ੱਕ ਹੁੰਦਾ।
ਬਿਲਕੁਲ।
ਅੱਜ ਤੋਂ ਬਹੁਤ ਸਾਲ ਪਹਿਲਾਂ ਜਦ ਅਸੀਂ ਨਾ ਪਿੰਡਾਂ 'ਚ ਕਦੇ ਮੰਡੀਆਂ 'ਚ ਜਾ ਕੇ ਲਾਟਰੀ ਵੇਚਦੇ ਸੀ, ਜਿਵੇਂ ਦਾਨ ਝੋਨਾ ਆ ਜਾਂਦਾ ਸੀ, ਇੱਧਰ ਮੰਦੇ ਪੈ ਜਾਂਦੇ ਸੀ, ਬਹੁਤ ਡਿਫੀਕਲਟ ਟਾਈਮ ਸੀ, ਤੇ ਕਿਸੇ ਨੂੰ ਕਹਿਣਾ ਲਾਟਰੀ ਪਾ ਲੈ ਯਾਰ, ਤੇਰੀ ਨਿਕਲ ਜਾਊਗੀ ਲੱਖ ਰੁਪਈਆ।
ਹੂੰ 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 ਹੂੰ
ਉਹ ਕਹਿੰਦਾ ਜਦ ਲਾਟਰੀ ਨਿਕਲੂਗੀ ਤਾਂ ਪੈਸੇ ਦੇ ਦੀ, ਲੈ ਲਈ ਮੇਰੇ ਕੋਲੋਂ।
ਹਾਂ, ਠੀਕ ਹੈ
ਮਤਲਬ ਪਹਿਲਾਂ ਦੇ ਲੋਕ ਸਿਆਣੇ ਸੀ, ਮੇਰਾ ਤੇ ਇਹ ਮੰਨਣਾ।
ਜੀ। ਜੀ ਜੀ
ਹਾਲੇ ਜਨਤਾ ਬੜੀ ਵਿੱਚ ਭੋਲੀ ਭਾਲੀ ਹੈ, ਅਵੇਅਰ ਰਹੋ ਬਸ।
ਭਾਜੀ, ਬੜੇ ਲੋਕ ਚਾਹੁਣ ਵਾਲੇ, ਮੈਂ ਕਹਿੰਦਾ ਥੋੜਾ ਹੱਥ ਵੀ ਲਵਾਉਂਦੇ ਕਿ ਵੀ ਤੁਸੀਂ ਭਾਜੀ ਆਪਣੇ ਹੱਥ ਨਾਲ ਕੱਢ ਕੇ ਦਿਓ ਲਾਟਰੀ, ਵੀ ਕਿਤੇ ਸਾਡੇ ਤੇ ਵੀ ਕਿਰਪਾ ਹੋ ਜੇ।
ਦੇਖੋ, ਮੈਂ ਹਰ ਲਾਟਰੀ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਵੇਚਦਾ, ਸੱਚ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦਾ।
ਜੀ।
ਗਲਤੀਆਂ ਹੋ ਸਕਦੀਆਂ ਮੇਰੇ ਕੋਲ ਹੋਈਆਂ ਹੋਣ, ਲੇਕਿਨ ਇਹੋ ਜਿਹੀਆਂ ਨਹੀਂ ਹੋਈਆਂ ਜਿਹੜੀ ਮਾਫੀ ਯੋਗ ਨਾ ਹੋਵੇ।
ਹੂੰ ਹੂੰ ਬਿਲਕੁਲ
ਠੀਕ ਹੈ, ਫਿਰ ਗੁਰੂ ਸਾਹਿਬ ਬਰਕਤ ਦਿੰਦੇ ਨੇ। ਮੇਰੇ ਗਾਹਕ ਵੀ ਲੱਕੀ ਨੇ।
ਜੀ।
ਹੁਣ ਇਹਨਾਂ ਵਰਗੇ ਬੰਦੇ ਆਏ ਜਿਨ੍ਹਾਂ ਦੀ ਪਹਿਲਾਂ ਉਹ ਦੋ ਪੈਟਰੋਲ ਪੰਪ ਨਿਕਲੇ ਹੋਏ ਨੇ, ਫਿਰ ਇੱਕ ਇਹਨਾਂ ਦਾ ਉਹ ਠੇਕਾ ਨਿਕਲਿਆ ਹੋਇਆ, ਤੇ ਹੁਣ ਇਹਨਾਂ ਦੇ ਭਾਗਾਂ ਨਾਲ ਮੇਰੀ ਵੀ ਭਾਗ ਖੁੱਲ ਜਾਂਦੇ ਆ।
ਜੀ। ਅੱਛਾ, ਕੋਈ ਪਹਿਲੇ ਦੋ ਪਹਿਲਾਂ ਵੀ ਲਾਟਰੀਆਂ ਨਿਕਲ ਚੁੱਕੀਆਂ ਬਾਈ ਦੀਆਂ?
ਹਾਂ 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 ਜੀ, ਲੋਟਰੀ ਨਹੀਂ ਸੀ ਉਹ, ਪਰ ਜਿਹੜਾ ਨਹੀਂ ਕਹਿੰਦੇ ਠੇਕੇ ਦੀ ਪਰਚੀ ਪਈ ਆ, ਉਹਦੀ ਪੈਟਰੋਲ ਪੰਪ ਦੀ ਪਈ।
ਠੀਕ ਹੈ ਜੀ। ਅੱਛਾ ਬਾਈ, ਠੇਕੇ ਦੀ ਪਰਚੀ ਵਗੈਰਾ, ਠੀਕ ਹੈ। ਹੂੰ ਹੂੰ ਹੂੰ
ਰੱਬ ਨੇ ਮੁਕੱਦਰ ਦਾ ਸਿਕੰਦਰ ਬਣਾਇਆ ਇਸ ਬੰਦੇ ਨੂੰ ਤੇ ਇਸ ਵਾਰੀ ਬਣ ਗਿਆ ਜੀ।
ਅੰਦਰ ਬਣਾ, ਬਿਲਕੁਲ।
ਹੋਰ
ਪਰ ਭਾਜੀ, ਕਿੰਨੀ ਕੁ ਖੁਸ਼ੀ ਕਿੰਨੀ ਕੁ ਹੁੰਦੀ ਹੈ ਜਦੋਂ ਢਾਈ ਕਰੋੜ ਦਾ ਮਾਲਕ ਬਣਦਾ ਕੋਈ ਤੁਹਾਡੇ ਜੀ।
ਖੁਸ਼ੀ ਸਮਝਾ ਦੇਣਾ ਬਹੁਤ ਸਿੰਪਲ, ਲੋਕ ਮੈਨੂੰ ਇਹ ਸਵਾਲ ਬਹੁਤ ਪੁੱਛਦੇ ਨੇ।
ਹੂੰ
ਖੁਸ਼ੀ ਹੈ ਕਿ ਇਹ ਕਰੋੜਪਤੀ ਬਣ ਗਏ ਤੇ ਮੈਂ ਲੱਖਪਤੀ ਬਣ ਗਿਆ, ਬਸ ਇੰਨੀ ਖੁਸ਼ੀ ਤੇ ਹੈ।
ਜੀ। ਅੱਛਾ, ਜੇਕਰ ਕਿਸੇ ਨੇ ਉਹ ਤੁਸੀਂ ਕਹਿੰਦੇ ਹੋ ਵੀ ਇਹ ਸਾਈਬਰ ਕ੍ਰਾਈਮ ਹੁੰਦਾ, ਘਰ ਬੈਠੇ ਲੋਟਰੀ ਪਾਉਣੀ ਚਾਹੀਦੀ ਹੈ ਕਿ ਨਹੀਂ, ਜਾਂ ਸਿੱਧਾ ਇੱਥੇ ਤੁਹਾਡੇ ਕੋਲ ਹੀ ਆਉਣ ਇੱਥੇ?
ਬਿਲਕੁਲ ਨਹੀਂ, ਦੁਕਾਨ ਤੇ ਆ ਕੇ ਖਰੀਦੋ।
ਜੀ
ਦੁਕਾਨਾਂ ਜਿਹੜੇ ਪੰਜਾਬ ਵਾਸੀ ਨੇ ਉਹਨਾਂ ਨੂੰ ਕਾਹਦੀ ਘਬਰਾਹਟ ਹੈ?
ਜੀ ਹੂੰ ਬਿਲਕੁਲ।
ਉਹ ਤੇ ਦੁਕਾਨਾਂ ਥਾਂ ਥਾਂ ਨੇ, ਵਧੀਆ ਦੁਕਾਨਦਾਰ ਤੋਂ ਪਾ ਲਓ। ਜੇ ਮੇਰੇ ਕੋਲ ਨਹੀਂ ਆ ਹੁੰਦਾ, ਮੈਂ ਕਿਹੜਾ ਕਹਿੰਦਾ ਕਿ ਲੋਕਾਂ ਦੀ ਲੋਟਰੀ ਨਾ ਵਿਕੇ, ਉਹਨਾਂ ਦਾ ਵੀ ਪਰਿਵਾਰ ਪਲੇ, ਉਹ ਵੀ ਸੁਬਾਹ ਦੁਕਾਨ ਖੋਲ੍ਹਦੇ ਨੇ, ਉਹ ਵੀ ਉਨੇ ਹੀ ਹੱਕਦਾਰ ਨੇ ਰੋਟੀ ਕਮਾਉਂਦੇ ਜਿੰਨਾ ਗਾਂਧੀ ਹੈ।
ਹੂੰ ਹੂੰ ਬਿਲਕੁਲ। ਜੀ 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 ਜੀ
ਠੀਕ ਹੈ ਨਾ, ਆਪਾਂ ਗੁਰੂ ਸਾਹਿਬ ਨੂੰ ਮੰਨਣ ਵਾਲੇ ਹਾਂ।
ਜੀ
ਠੀਕ ਹੈ, ਪਰਮਾਤਮਾ ਨੇ ਬਥੇਰਾ ਕੁਛ ਦਿੱਤਾ, ਇਨਾਮਾਂ 'ਚ ਹੀ ਇੰਨੀ ਰਕਮ ਆ ਜਾਂਦੀ ਹੈ।
ਜੀ।
ਮੈਂ ਉਹਨਾਂ ਲਾਟਰੀ ਵਾਲਿਆਂ ਲਈ ਵੀ ਕਹਿੰਦਾ ਕਿ ਜਿਹੜੇ ਤੁਹਾਡੇ ਨੇੜੇ ਤੇੜੇ ਅੱਛੇ ਦੁਕਾਨਦਾਰ ਹੈ, ਪਾ ਲਓ ਯਾਰ, ਕੀ ਦਿੱਕਤ ਹੈ?
ਅੱਛਾ ਭਾਈ, ਤੁਸੀਂ ਇੱਕ ਇੱਕ ਹੀ ਲਾਟਰੀ ਪਵਾਉਂਦੇ ਹੋ, ਕਿਸੇ ਦੇ ਇੱਕ ਤੋਂ ਵੱਧ ਪਾਉਣ ਦੀ ਵੀ ਸਲਾਹ ਵੀ ਨਹੀਂ ਦਿੰਦੇ, ਨਾ ਹੀ ਪਾਉਣ ਦਿੰਦੇ ਹੋ ਇੱਥੇ।
ਇੱਕ ਗੱਲ ਦੱਸੋ, ਇੱਕ ਲਾਟਰੀ ਪਾ ਕੇ ਸਾਲ ਛੇ ਮਹੀਨੇ ਤਿਉਹਾਰ ਤੇ ਪੰਜ ਸੌ ਰੁਪਏ ਲੱਗਦਾ, ਸਾਲ ਦੀਆਂ ਛੇ ਪਾ ਲਓਗੇ ਤਿੰਨ ਹਜ਼ਾਰ ਰੁਪਏ ਰੋਜ਼, ਦਸ ਰੁਪਏ ਤੋਂ ਵੀ ਘੱਟ ਦਾ ਰੋਜ਼ ਦਾ ਖਰਚਾ ਹੈ।
ਜੀ। ਹੂੰ ਬਿਲਕੁਲ। ਜੀ
ਕੀ ਹੈ, ਕੋਈ ਨੁਕਸਾਨ ਵਾਲੀ ਗੱਲ ਤੇ ਨਹੀਂ ਹੈ, ਕੋਈ ਫਾਈਨੈਂਸ਼ੀਅਲ ਲਾਸ ਤੇ ਨਹੀਂ ਹੋ ਜਾਊਗਾ ਨਾ ਕਿਸੇ ਦਾ।
ਜੀ ਜੀ ਜੀ
ਤੇ ਜੇ ਜ਼ਿਆਦਾ ਪਾਓਗੇ ਫਿਰ ਲਾਟਰੀ ਤੇ ਨਿਕਲਣੀ ਮੁਕੱਦਰ ਨਾਲ ਹੈ।
ਜੀ
ਫਿਰ ਕਹੋਗੇ ਕਿ ਗਾਂਧੀ ਨੇ ਜੀ ਪ੍ਰਾਈਜ਼ ਇੰਨੀਆਂ ਟਿਕਟਾਂ ਪਾਈਆਂ ਨਿਕਲਿਆ ਨਹੀਂ, ਕਮੈਂਟਾਂ 'ਚ ਲਿਖੋਗੇ ਜੀ ਮੈਂ ਸੱਤ ਸਾਲ ਹੀ ਪਾਈ ਹੈ, ਇਹਨਾਂ ਦੀ ਪਹਿਲੀ ਵਾਰ 'ਚ ਆਈ ਹੈ।
ਹੂੰ
ਕਈਆਂ ਦੀ ਸਾਰੀ ਜ਼ਿੰਦਗੀ ਨਹੀਂ ਆਉਂਦੀ, ਕਈਆਂ ਦੀ ਪੰਜ ਸਾਲ ਬਾਅਦ ਆਉਂਦੀ ਹੈ।
ਜੀ
ਪਿੱਛੇ ਇੱਕ ਇੰਟਰਵਿਊ ਦੇਖ ਰਿਹਾ ਸੀ, ਪੈਂਤੀ ਸਾਲ ਦਾ ਪਾ ਰਿਹਾ ਸੀ।
ਹੂੰ ਹੂੰ
ਲਾਟਰੀ ਅਗਰ ਇਹ ਸੋਚ ਕੇ ਪਾ ਰਹੇ ਹੋ ਕਿ ਮੈਂ ਪਹਿਲੀ ਵਾਰੀ ਪਾਵਾਂ ਲੱਗ ਜਾਏਗੀ, ਉਹ ਤੇ ਹੋ ਸਕਦਾ, ਲੇਕਿਨ ਹਮੇਸ਼ਾ ਐਦਾਂ ਹੀ ਹੋਵੇ ਫਿਰ ਤੇ ਸਰਕਾਰਾਂ ਕੀ ਕਰੂਗੀ, ਕਿੱਥੋਂ ਦੇ ਆਊਗੀ ਨਾ ਪੈਸਾ ਦੇਣ ਨੂੰ?
ਜੀ ਬਿਲਕੁਲ ਬਿਲਕੁਲ।
ਲਾਟਰੀ ਤੁਹਾਡੇ ਮੁਕੱਦਰਾਂ ਨਾਲ ਖੁੱਲ੍ਹਣੀ ਹੈ।
ਜਿਸ ਦਿਨ ਖੁੱਲ੍ਹਣੀ ਉਦੋਂ ਹੀ ਖੁੱਲ੍ਹਣੀ ਹੈ। ਸਬਰ ਨਾਲ ਪਾਓ, ਆਪਣੀ ਜੇਬ ਨੂੰ ਦੇਖ ਕੇ ਪਾਓ। ਜਿੱਥੇ ਘਰ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਤੇ ਉਹ ਬੰਦਾ ਲਾਟਰੀ ਪਾਉਂਦਾ, ਉਹਨੂੰ ਨਾ ਹੈ ਗਾਂਧੀ ਵੱਲੋਂ ਨਾ ਪਾਓ।
ਬਿਲਕੁਲ
ਬੱਚਿਆਂ ਨੂੰ ਐਜੂਕੇਟ ਕਰੋ, ਮਾਂ-ਬਾਪ ਦੀ ਸੇਵਾ ਕਰੋ, ਅੱਛਾ ਖਾਣਾ ਖਾਓ, ਤੰਦਰੁਸਤ ਰਹੋ, ਧਿਆਨ ਰੱਖੋ ਆਪਣਾ। ਲਾਟਰੀ ਬਹੁਤ ਬਾਅਦ ਚ ਆਉਂਦੀ ਹੈ, ਦਾਲ ਫੁਲਕਾ ਮਿਲੀ ਜਾਂਦਾ ਤੁਹਾਨੂੰ ਵੀ ਤੇ ਮੈਨੂੰ ਵੀ।
ਜੀ,
ਸ਼ੁਕਰਾਨਾ ਕਰੀਦਾ ਗੁਰੂ ਨਾਨਕ।
ਬਿਲਕੁਲ। ਧੰਨਵਾਦ ਭਾਜੀ ਤੇ ਮੁਬਾਰਕਾਂ ਤੁਹਾਨੂੰ। ਤੇ ਬਿਲਕੁਲ ਦੋਸਤੋ, ਗਾਂਧੀ ਬ੍ਰਦਰ ਦੇ ਖੜੇ ਜਿੱਥੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਬਾਈ ਢਾਈ ਕਰੋੜ ਦਾ ਮਾਲਕ ਬਣਾਤਾ ਤੇ ਇੱਥੇ ਕਿੰਨੀਆਂ ਹੀ ਹੁਣ ਤੱਕ ਦਰਜਨਾਂ ਲਾਟਰੀਆਂ ਜਿਹੜੀਆਂ ਨਿਕਲ ਚੁੱਕੀਆਂ ਨੇ। ਤੁਸੀਂ ਵੀ ਆ ਕੇ ਗਾਂਧੀ ਬ੍ਰਦਰ ਦੇ ਲੁਧਿਆਣਾ ਘੰਟਾ ਘਰ ਦੇ ਕੋਲ ਆ ਕੇ ਲਾਟਰੀ ਆਪਣੀ ਪਾ ਸਕਦੇ ਹੋ। ਆਨਲਾਈਨ ਲਾਟਰੀ ਨਾ ਪਾਇਓ ਕਿਉਂਕਿ ਬਹੁਤ ਸਾਰਾ ਬਹੁਤ ਸਾਰੇ ਫਰਾਡ ਵੀ ਹੁੰਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੁੜੇ ਰਹੋ Love Punjab channel ਦੇ ਨਾਲ, ਕੈਮਰਾ ਪਰਸਨ ਗੁਰਦੇਵ ਦੇ ਨਾਲ। ਧੰਨਵਾਦ।